ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ D D S News channel ਤੇ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਗੁਰਦੀਪ ਸਿੰਘ। ਦੋਸਤੋ, ਬੀਤੇ ਕੱਲ ਹਲਕਾ ਮੁਕੇਰੀਆਂ ਦੇ ਪਿੰਡ ਧਾਮੀਆਂ ਦੀ ਦਾਣਾ ਮੰਡੀ ਵਿਖੇ ਝੋਨੇ ਦੀ ਸਰਕਾਰੀ ਖਰੀਦ ਦਾ ਉਦਘਾਟਨ ਮੁਕੇਰੀਆਂ ਮਾਰਕੀਟ ਕਮੇਟੀ ਦੇ ਚੇਅਰਮੈਨ ਹਰਜੀਤ ਸਿੰਘ ਸਹੋਤਾ ਨੇ ਕੀਤਾ। ਉਦਘਾਟਨ ਮੌਕੇ ਝੋਨੇ ਦੀ ਖਰੀਦ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕਿਆ ਜਾਵੇਗਾ ਅਤੇ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਉਹਨਾਂ ਨੇ ਮੰਡੀ ਦੀ ਸਾਫ਼ ਸਫਾਈ ਅਤੇ ਹੋਰ ਹਰ ਤਰ੍ਹਾਂ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਅਤੇ ਸੰਤੁਸ਼ਟੀ ਵਿਖਾਈ। ਅਖੀਰ ਵਿੱਚ ਉਹਨਾਂ ਨੇ ਕਿਸਾਨ ਵੀਰਾਂ ਨੂੰ ਕੀ ਅਪੀਲ ਕੀਤੀ, ਜ਼ਰੂਰ ਸੁਣੋ। ਸਰ, ਅੱਜ ਧਾਮੀਆਂ ਦੀ ਦਾਣਾ ਮੰਡੀ ਵਿਖੇ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ, ਜਿਸ ਦਾ ਅੱਜ ਤੁਸੀਂ ਉਦਘਾਟਨ ਕਰਨ ਪਹੁੰਚੇ ਹੋ, ਕੀ ਕਹੋਗੇ ਇਸ ਸੰਬੰਧ ਦੇ ਵਿੱਚ?
ਮੈਂ ਹਰਜੀਤ ਸਿੰਘ ਸਹੋਤਾ, ਚੇਅਰਮੈਨ ਮਾਰਕੀਟ ਕਮੇਟੀ ਮੁਕੇਰੀਆਂ ਤੋਂ। ਅੱਜ ਅਸੀਂ ਧਾਮੀਆਂ ਮੰਡੀ ਦੇ ਵਿੱਚ ਸਰਕਾਰੀ ਤੌਰ ਤੇ ਰਸਮੀ ਤੌਰ ਤੇ ਉਦਘਾਟਨ ਕਰਨ ਆਏ ਆ। ਐਸੇ ਆਪਣੇ ਪਹਿਲਾਂ ਤਾਂ ਮੇਰੇ ਨਾਲ ਸੈਕਟਰੀ ਮਾਰਕੀਟ ਕਮੇਟੀ ਆਕਾਸ਼ ਜੀ ਨੇ, ਉਹਨਾਂ ਦੇ ਨਾਲ ਪਨਗ੍ਰੇਨ ਤੋਂ ਇੰਸਪੈਕਟਰ ਨੇ ਬਲਵਿੰਦਰ ਸਿੰਘ ਜੀ, ਕਿਸਾਨ ਵੀਰ ਨੇ, ਨਾਲ ਆੜ੍ਹਤੀਏ ਨੇ। ਅਸੀਂ ਇੱਕ ਢੇਰੀ ਦਾ ਮੁਆਇਨਾ ਕੀਤਾ ਤੇ ਸਰਕਾਰੀ ਤੌਰ ਤੇ ਜਿਹੜਾ ਉਹ ਉਦਘਾਟਨ ਕਰ ਦਿੱਤਾ। ਅੱਜ ਤੋਂ ਜਿਹੜੀ ਹੈ ਧਾਮੀਆਂ ਮੰਡੀ ਦੇ ਵਿੱਚ ਸਰਕਾਰੀ ਜਿਹੜੀ ਖਰੀਦ ਉਹ ਸ਼ੁਰੂ ਹੋ ਗਈ ਹੈ। ਔਰ ਮੈਂ ਕਿਸਾਨ ਵੀਰਾਂ ਨੂੰ ਵੀ ਇੱਕ ਅਪੀਲ ਕਰਦਾ ਕਿ ਝੋਨਾ ਜਿਹੜਾ ਉਹ ਸਤਾਰਾਂ ਪੁਆਇੰਟ ਮੋਇਸਚਰ ਦੇ ਉੱਤੇ ਲਿਆਇਆ ਜਾਵੇ ਤਾਂ ਜੋ ਕਿਸੇ ਕਿਸਮ ਦੀ ਵੇਚਣ ਦੇ ਵਿੱਚ ਕੋਈ ਪਰੇਸ਼ਾਨੀ ਨਾ ਆਵੇ।
ਸਰ, ਮੰਡੀਆਂ ਵਿੱਚ ਫਸਲ ਦੀ ਲਿਫਟਿੰਗ ਹਰ ਸਾਲ ਲੇਟ ਹੋਣ ਕਰਕੇ ਹੁੰਦੀ ਮੁਸ਼ਕਲ ਸੰਬੰਧੀ ਇਸ ਸਾਲ ਕੋਈ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਲਿਫਟਿੰਗ ਦੇ ਬਾਰੇ ਚ ਇਹੀ ਹੈ ਕਿ ਦਸ ਦਿਨ ਦੇ ਵਿੱਚ ਵਿੱਚ ਜਿਹੜਾ ਨਾ ਉਹ ਝੋਨਾ ਅਸੀਂ ਚੁਕਵਾ ਦੇਵਾ ਕਰਾਂਗੇ ਤਾਂ ਜੋ ਜਿਹੜਾ ਯਾਰਡ ਹੈਗੇ ਆ ਉਹ ਖਾਲੀ ਰਹਿਣ ਤੇ ਕਿਸੇ ਕਿਸਮ ਦੀ ਜ਼ਿਮੀਂਦਾਰਾਂ ਨੂੰ ਜਾਂ ਆੜ੍ਹਤੀ ਵੀਰਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਕੋਸ਼ਿਸ਼ ਰਹੂਗੀ ਸਾਡੀ ਨਾਲ ਦੀ ਨਾਲ ਜਿਹੜੀ ਹੈ ਲਿਫਟਿੰਗ ਹੁੰਦੀ ਰਹੂਗੀ।
ਸਰ, ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਕਿਸਾਨ ਵੀਰਾਂ ਨੂੰ ਫਿਰ ਇਹੀ ਅਪੀਲ ਕਰਨੀ ਚਾਹੁੰਦਾ ਕਿ ਆਪਣਾ ਝੋਨਾ ਜਿਹੜਾ ਬਿਲਕੁਲ ਸੁਕਾ ਕੇ ਲਿਆਉਣ ਤਾਂ ਜੋ ਦਾਣਾ ਵੇਚਣ ਵਿੱਚ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ ਔਰ ਤੁਹਾਡਾ ਜਿਹੜਾ ਠੀਕ ਠੀਕ ਰੇਟ ਜਿਹੜਾ ਪੂਰਾ ਮਿਲੇ। ਔਰ ਦੂਸਰੀ ਗੱਲ ਹੈ, ਕਿਸੇ ਵੀ ਕਿਸਮ ਦਾ ਜਿਹੜਾ ਕੱਟ ਹੈ ਉਹ ਨਹੀਂ ਲਾਇਆ ਜਾਊਗਾ ਇਸ ਵਾਰ। ਜੇ ਕੋਈ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਮਿਲਦੀ ਹੈ ਤਾਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ।
ਸਰ, ਅੱਜ ਧਾਮੀਆਂ ਦਾਣਾ ਮੰਡੀ ਵਿੱਚ ਝੋਨੇ ਦੀ ਸਰਕਾਰੀ ਖਰੀਦ ਦੇ ਉਦਘਾਟਨ ਮੌਕੇ ਤੁਸੀਂ ਵੀ ਪਹੁੰਚੇ ਹੋ ਤੇ ਕੀ ਕਹੋਗੇ ਇਸ ਸੰਬੰਧ ਦੇ ਵਿੱਚ?
ਅੱਜ ਮਾਨਯੋਗ ਚੇਅਰਮੈਨ ਮਾਰਕੀਟ ਕਮੇਟੀ ਮੁਕੇਰੀਆਂ ਹਰਜੀਤ ਸਿੰਘ ਸਹੋਤਾ ਜੀ, ਉਹਨਾਂ ਦੇ ਨਾਲ ਸਾਡੇ ਪਨਗਰੇਨ ਤੋਂ ਇੰਸਪੈਕਟਰ ਬਲਵਿੰਦਰ ਸਿੰਘ ਜੀ, ਨਾਲ ਸਾਡੇ ਆੜ੍ਹਤੀ ਔਰ ਕਿਸਾਨ ਭਰਾ, ਅੱਜ ਅਸੀਂ ਧਾਮੀਆਂ ਮੰਡੀ ਦੇ ਵਿੱਚ ਰਸਮੀ ਤੌਰ ਤੇ ਸਰਕਾਰੀ ਖਰੀਦ ਦਾ ਜਿਹੜਾ ਝੋਨੇ ਦੀ ਸਰਕਾਰੀ ਖਰੀਦ ਦਾ ਉਦਘਾਟਨ ਕੀਤਾ ਹੈ ਅਤੇ ਇਸ ਸੰਬੰਧੀ ਸਾਰੇ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਮੰਡੀ ਦੇ ਵਿੱਚ ਸੁੱਕਾ ਅਤੇ ਝੋਨਾ ਪੱਕਣ ਉਪਰੰਤ ਆਪਣੀ ਮੰਡੀ ਦੇ ਵਿੱਚ ਲੈ ਕੇ ਆਓ ਅਤੇ ਤਾਂ ਜੋ ਜਿਹੜਾ ਤੁਹਾਡਾ ਵਾ ਝੋਨੇ ਦੀ ਪੂਰਾ ਮੁੱਲ ਅਤੇ ਫਸਲ ਵੇਚਣ ਵਿੱਚ ਕੋਈ ਪਰੇਸ਼ਾਨੀ ਨਾ ਆ ਸਕੇ।
ਹਾਂਜੀ ਭਾਜੀ, ਤੁਸੀਂ ਮੰਡੀ ਦੇ ਵਿੱਚ ਝੋਨਾ ਲੈ ਕੇ ਆਏ ਹੋ, ਥੋੜਾ ਜਾਣਕਾਰੀ ਦਿਓ ਕਿ ਤੁਹਾਡੇ ਝੋਨੇ ਦਾ ਮੋਇਸਚਰ ਕਿੰਨਾ ਸੀ ਅਤੇ ਕੀ ਮੌਕੇ ਤੇ ਤੁਹਾਡੇ ਝੋਨੇ ਦੀ ਤੁਲਾਈ ਹੋ ਗਈ ਹੈ?
ਹਾਂਜੀ ਸਰ, ਮੈਂ ਬਲਜੀਤ ਸਿੰਘ ਪਿੰਡ ਡਲਵਾਲ ਤੋਂ ਸੁੱਕਾ ਝੋਨਾ ਲੈ ਕੇ ਆਇਆ। ਵਧੀਆ ਸਤਾਰਾਂ ਮੋਚਰ ਆਇਆ ਤੇ ਤੁਲ ਤੁਲਣ ਲੱਗਾ ਆ, ਸਾਨੂੰ ਕੋਈ ਪਰੇਸ਼ਾਨੀ ਨਹੀਂ ਆਈ ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਸੁੱਕਾ ਝੋਨਾ ਲੈ ਕੇ ਆਉਣ ਤਾਂ ਕੋਈ ਪਰੇਸ਼ਾਨੀ ਨਾ ਹੋਵੇ।